ਪ੍ਰਬੰਧਕ ਇਹ ਵੀ ਦੱਸ ਰਹੇ ਨੇ ਕਿ ਜਿਹੜੇ ਸੀਸੀਟੀਵੀ ਕੈਮਰਾਜ਼ ਨੇ, ਉਹਨਾਂ ਦੇ ਵਿੱਚ ਇਹ ਸਾਰਾ ਕੈਪਚਰ ਹੋਇਆ ਔਰ ਦੇਖਿਆ ਜਾ ਰਿਹਾ ਕਿ ਉਹ ਲੜਕੀ ਜਿਹੜੀ ਹੈ ਅੰਦਰ ਦਰਬਾਰ ਸਾਹਿਬ ਦਰਸ਼ਨਾਂ ਦੇ ਲਈ ਨਹੀਂ ਗਈ।
ਹੁਣ ਪ੍ਰਬੰਧਕਾਂ ਤੇ ਵੀ ਇਹ ਸਵਾਲ ਖੜੇ ਕਰਦਾ ਵੀ ਤੁਸੀਂ ਸੀਸੀਟੀਵੀ ਕੈਮਰੇ ਨਾਲ ਦੇਖਦੇ ਹੋ ਜਾਂ ਸਿਰਫ ਉਦੋਂ ਹੀ ਦੇਖਦੇ ਹੋ ਜਦੋਂ ਕੋਈ ਇਵੈਂਟ ਹੁੰਦਾ? ਬੈਨ ਕਰਤਾ ਵੀ ਅੰਦਰ ਤੁਸੀਂ ਮੋਬਾਈਲ ਨਹੀਂ ਲਿਜਾ ਸਕਦੇ, ਤਾਂ ਮੋਬਾਈਲ ਕਿਵੇਂ ਲੈ ਕੇ ਗਈ ਉਹ ਕੁੜੀ? ਅਕਾਲ ਤਖਤ ਸਾਹਿਬ ਤੇ ਵਿਆਹ ਕਰਾ ਕੇ ਯੋਗੀ ਭਜਨ ਨੇ ਦਸ ਹਜ਼ਾਰ ਰੁਪਇਆ ਉਹਨਾਂ ਟਾਈਮ 'ਚ ਇੱਕ ਬੰਦੇ ਤੋਂ ਲਿਆ ਕੇ ਇੱਕ ਮੇਮ ਨਾਲ ਉਹਦਾ ਵਿਆਹ ਕਰਾਤਾ, ਬਾਅਦ 'ਚ ਉਹਨੂੰ ਭਜਾਤਾ। ਸਾਰੇ ਗੁਰੂ ਗ੍ਰੰਥ ਸਾਹਿਬ 'ਚ, ਦਸਮ ਗ੍ਰੰਥ ਸਾਹਿਬ 'ਚ ਭਾਈ ਗੁਰਦਾਸ ਜੀ ਇਹ ਤਾਂਤਰਿਕ ਯੋਗ ਦਾ ਜੰਤਰ ਮੰਤਰ ਤੰਤਰ ਪਟੰਤਰ ਸਾਰਿਆਂ ਦਾ ਵਿਰੋਧ ਹੈ। ਇਹ ਤਾਂ ਧਰਮ ਵੇਚਿਆ ਇਹਨਾਂ ਨੇ, ਤੇ ਧਰਮ ਵੇਚ ਕੇ ਕਿੰਨੀ ਦੇਰ ਸਾਥ ਲੈ ਲੈਣਗੇ? ਕਿ ਸਾਡਾ ਜਿਹੜਾ ਧਰਮ ਉਹ ਸਿਆਸਤ ਦੇ ਮੁਤਾਬਕ ਚੱਲ ਰਿਹਾ, ਅਕਾਲੀ ਪੋਲਿਟਿਕਸ ਦੇ ਮੁਤਾਬਕ ਚੱਲ ਰਿਹਾ। ਠੀਕ ਹੈ ਵੀ ਇਹਨੂੰ ਮਾਫ ਕਰ ਦਿਓ, ਇਹਨੂੰ ਸਜ਼ਾ ਲਾ ਦਿਓ, ਆਹ ਫਿਲਮ ਬੈਨ ਕਰ ਦਿਓ, ਇਹ ਫਿਲਮ ਤੋਂ ਪੈਸੇ ਆ ਗਏ ਨੇ ਇਹਨੂੰ ਰਿਲੀਜ਼ ਕਰ ਦਿਓ। ਜਿੰਨਾ ਚਿਰ ਆਪਣੀ ਕੌਮ ਨੂੰ ਜਾਗਰੂਕ ਨਹੀਂ ਕਰਦੇ, ਪੜ੍ਹਾਉਂਦੇ ਨਹੀਂ, ਤੇ ਸਿਰਫ ਇਹ ਨਾਅਰੇਬਾਜ਼ੀ 'ਚ ਰੱਖਿਆ। ਨਾਅਰੇਬਾਜ਼ੀ ਜਿਹੜੀ ਹੈ ਕੋਈ ਨਹੀਂ ਹੁੰਦੇ, ਤੁਹਾਡੇ 'ਚ ਨਕਲੀ ਨਿਹੰਗ ਵੀ ਵਾੜੇ ਹੋਏ ਨੇ।
ਦਰਬਾਰ ਸਾਹਿਬ ਪਰਿਕਰਮਾ ਦੇ ਵਿੱਚ ਇੱਕ ਲੜਕੀ ਜਿਹੜੀ ਗੁਜਰਾਤ ਦੀ ਆਉਂਦੀ ਹੈ, ਕਿਵੇਂ ਵੇਖਦੇ ਹੋ ਇਸ ਵਰਤਾਰੇ ਨੂੰ?
ਸਿਆਸੀ ਵਰਤਾਰਾ ਬੜਾ, ਇਹਦੇ 'ਚ ਕੋਈ ਧਰਮ ਨਹੀਂ ਹੈ, ਦੋਵਾਂ ਸਾਈਡ ਤੋਂ ਕੋਈ ਧਰਮ ਨਹੀਂ ਹੈ, ਸਿਆਸੀ ਵਰਤਾਰਾ ਹੈ। ਸਾਡੀਆਂ ਹੀ ਜਿਹੜੀਆਂ ਸਾਡੇ ਵੱਲੋਂ ਜਿਹੜੇ ਕੰਡੇ ਬੀਜੇ ਗਏ ਨੇ ਨਾ, ਉਹਦਾ ਇਹ ਇੱਕ ਨਵਾਂ ਰੂਪ ਹੈ।
ਪ੍ਰਬੰਧਕ ਇਹ ਵੀ ਦੱਸ ਰਹੇ ਨੇ ਕਿ ਜਿਹੜੇ ਸੀਸੀਟੀਵੀ ਕੈਮਰਾਜ਼ ਨੇ, ਉਹਨਾਂ ਦੇ ਵਿੱਚ ਇਹ ਸਾਰਾ ਕੈਪਚਰ ਹੋਇਆ ਔਰ ਦੇਖਿਆ ਜਾ ਰਿਹਾ ਕਿ ਉਹ ਲੜਕੀ ਜਿਹੜੀ ਹੈ ਅੰਦਰ ਦਰਬਾਰ ਸਾਹਿਬ ਦਰਸ਼ਨਾਂ ਦੇ ਲਈ ਨਹੀਂ ਗਈ, ਉਸਨੇ ਸਿਰਫ ਉੱਥੇ Yoga ਕੀਤਾ ਔਰ ਉਸ ਤੋਂ ਬਾਅਦ ਆਪਣੀਆਂ ਫੋਟੋਆਂ ਖਿਚਵਾ ਕੇ ਵਾਪਸ ਚਲੀ ਜਾਂਦੀ ਹੈ। ਇਹ ਵੀ ਇੱਕ ਪੱਖ ਸਾਹਮਣੇ ਆਇਆ।
ਸਰ ਇਹ ਪਾਕੀ ਹੁਣ ਪ੍ਰਬੰਧਕਾਂ ਤੇ ਵੀ ਇਹ ਸਵਾਲ ਖੜੇ ਕਰਦਾ ਵੀ ਤੁਸੀਂ ਸੀਸੀਟੀਵੀ ਕੈਮਰੇ ਨਾਲ ਦੇਖਦੇ ਹੋ ਜਾਂ ਸਿਰਫ ਉਦੋਂ ਹੀ ਦੇਖਦੇ ਹੋ ਜਦੋਂ ਕੋਈ ਇਵੈਂਟ ਹੁੰਦਾ? ਆਪਾਂ ਜਦ ਬੈਨ ਕਰਤਾ ਵੀ ਅੰਦਰ ਤੁਸੀਂ ਮੋਬਾਈਲ ਨਹੀਂ ਲਿਜਾ ਸਕਦੇ, ਤਾਂ ਮੋਬਾਈਲ ਕਿਵੇਂ ਲੈ ਕੇ ਗਈ ਉਹ ਕੁੜੀ?
ਕਾਫੀ ਸਮਾਂ ਬੈਠੀ ਰਹੀ ਹੈ ਕਿਉਂਕਿ ਪਰਿਕਰਮਾ ਦੇ ਦੌਰਾਨ ਤਾਂ ਕਈ ਸੇਵਾਦਾਰ ਵੀ ਖੜੇ ਰਹਿੰਦੇ ਨੇ, ਉਹਨਾਂ ਨੇ ਨਹੀਂ ਰੋਕਿਆ। ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਸਵਾਲਾਂ ਦੇ ਘੇਰੇ ਦੇ ਵਿੱਚ ਪ੍ਰਬੰਧਕ ਵੀ ਆਉਂਦੇ।
ਨਹੀਂ, ਪ੍ਰਬੰਧਕ ਕਿਉਂ ਨਹੀਂ? ਦੇਖੋ ਗੱਲ ਸੁਣੋ, ਉੱਨੀ ਸੌ ਚੁਹੱਤਰ ਤੋਂ ਲੈ ਕੇ ਸਤੱਤਰ ਤੱਕ ਇਹੀ ਸ਼੍ਰੋਮਣੀ ਕਮੇਟੀ, ਸੰਤ ਫਤਿਹ ਸਿੰਘ, ਸੰਤ ਚੰਨਣ ਸਿੰਘ, ਗਿਆਨੀ ਮਹਿੰਦਰ ਸਿੰਘ ਸੈਕਟਰੀ ਹੁੰਦੇ ਸੀ, ਇਹਨਾਂ ਨੇ ਤਾਂਤਰਿਕ ਯੋਗ ਨੂੰ ਮਾਨਤਾ ਦਿੱਤੀ ਇੱਥੇ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਤੋਂ ਯੋਗੀ ਭਜਨ ਨੂੰ।
ਸ੍ਰੀ ਸਿੰਘ ਸਾਹਿਬ ਦਾ ਕਹਿੰਦੇ ਸੀ ਖਿਤਾਬ ਦਿੱਤਾ, ਹਾਲਾਂਕਿ ਉਹ ਕੋਈ ਕਿਤਾਬ ਨਹੀਂ ਸੀ, ਗਿਆਨੀ ਕਿਰਪਾਲ ਸਿੰਘ, ਗਿਆਨੀ ਸਾਧੂ ਸਿੰਘ ਭੌਰਾ ਨੇ ਫਾਦਰ ਸਾਹਿਬ ਨੂੰ ਲਿਖ ਕੇ ਚਿੱਠੀ ਦੇ ਦਿੱਤੀ ਸੀ ਵੀ ਕੋਈ ਉਹਨੂੰ ਪ੍ਰਸ਼ੰਸਾ ਪੱਤਰ ਦਿੱਤਾ ਸੀ, ਕਿਉਂਕਿ ਆਪਾਂ ਬਾਹਰਲੀ ਸਿੱਖੀ ਦੇਖੀ, ਅੰਦਰਲੀ ਦੇਖੀ ਨਹੀਂ। ਠੀਕ। ਜਦੋਂ ਉਹਦਾ ਰੌਲਾ ਪਿਆ ਤੇ ਕੋਈ ਨਹੀਂ, ਉੱਥੇ ਹੀ ਵਿਆਹ ਕਰਾਏ ਗਏ, ਅਕਾਲ ਤਖਤ ਸਾਹਿਬ ਤੇ ਵਿਆਹ ਕਰਾਏ ਗਏ। ਯੋਗੀ ਭਜਨ ਨੇ ਦਸ ਹਜ਼ਾਰ ਰੁਪਇਆ ਉਹਨਾਂ ਟਾਈਮ 'ਚ ਇੱਕ ਬੰਦੇ ਤੋਂ ਲਿਆ ਕੇ ਇੱਕ ਮੇਮ ਨਾਲ ਉਹਦਾ ਵਿਆਹ ਕਰਾਤਾ, ਬਾਅਦ 'ਚ ਉਹਨੂੰ ਭਜਾਤਾ, ਉਹਨੇ ਇਹਦਾ ਤੇ ਐਫ ਆਈ ਆਰ ਕਰਾਤੀ ਦਿੱਲੀ, ਇਹਨੂੰ ਏਅਰਪੋਰਟ ਤੋਂ ਫੜਿਆ, ਏਅਰਪੋਰਟ ਤੋਂ ਫੜਿਆ ਤੇ ਫਿਰ ਜਥੇਦਾਰ ਸੰਤੋਖ ਸਿੰਘ ਨੇ ਇਹਦੀ ਜ਼ਮਾਨਤ ਕਰਾਈ ਸੀ। ਠੀਕ ਹੈ, ਸਾਡੇ ਬਹੁਤ ਪੁਰਾਣੇ ਰਿਲੇਸ਼ਨ ਇਹਨਾਂ ਨਾਲ ਔਰ ਸਾਡੇ ਬੰਦਿਆਂ ਨੇ ਐਸਟੈਬਲਿਸ਼ ਕੀਤੇ ਹੋਏ ਨੇ। ਫਿਰ ਉੱਨੀ ਸੌ ਸਤੱਤਰ ਦੇ ਵਿੱਚ ਫਾਦਰ ਸਾਹਿਬ ਉੱਨੀ ਸੌ ਛਿਹੱਤਰ 'ਚ U S A ਤੇ ਉਹਨਾਂ ਨੂੰ ਫਿਰ ਦੱਸਿਆ, ਉਹਨਾਂ ਨੂੰ ਫਾਦਰ ਕਹਿੰਦੇ ਮੈਂ ਤਾਂ ਕਿਤਾਬ ਹੀ ਲਿਖ ਸਕਦਾ, ਹੋਰ ਮੈਂ ਕਿਸੇ ਨੂੰ ਕੀ। ਖੈਰ ਉਹਦੇ ਨਾਲ ਕਾਫੀ ਮੀਟਿੰਗਾਂ ਵੀ ਹੋਈਆਂ, ਮੀਟਿੰਗਾਂ ਵੀ ਹੋਈਆਂ, ਕੁਛ ਵੀ ਨਹੀਂ, ਪਰ ਉਹਦੇ ਨਾਲ ਕੁਛ ਨਹੀਂ ਹੋਇਆ। ਜਦੋਂ ਕਿਤਾਬ ਆਈ ਤੇ ਟੌਹੜਾ ਸਾਹਿਬ ਨੂੰ ਉਹਨੇ ਲਿਖਿਆ ਯੋਗੀ ਨੇ, ਭਾਈ ਮੇਰਾ ਤਾਂ ਬੇੜਾ ਗਰਕ ਕਰ ਰਹੇ ਨੇ। ਠੀਕ ਹੈ, ਉਧਰੋਂ ਇਹਨੂੰ ਜਿਹੜਾ ਸੀ ਨਾ ਯੋਗੀ ਭਜਨ, ਕਿਉਂਕਿ ਇਹ ਆਪਣੇ ਆਪ ਨੂੰ ਕਹਿੰਦਾ ਸੀ ਮੈਂ ਸ੍ਰੀ ਸਿੰਘ ਸਾਹਿਬ ਹਾਂ, ਇਕੱਲਾ ਸ੍ਰੀ ਸਿੰਘ ਸਾਹਿਬ ਹਾਂ ਵਰਲਡ ਦਾ। ਠੀਕ ਹੈ, ਉਹਨੇ ਆਪਣਾ ਇੱਕ ਉੱਥੋਂ ਹੁਕਮਨਾਮਾ ਜਾਰੀ ਕਰਤਾ ਨਿਰੰਕਾਰੀਆਂ ਦੇ ਅਗੇਂਸਟ, ਜੋ ਕਿ ਇੱਥੋਂ ਅਕਾਲ ਤਖਤ ਸਾਹਿਬ ਦਾ ਪੈਰਲਲ ਹੁਕਮਨਾਮਾ ਚਾਲੂ ਅਖਬਾਰਾਂ 'ਚ ਆਇਆ, ਤੇ ਫਿਰ ਉਹ ਸਾਧੂ ਸਿੰਘ ਭੌਰਾ ਨੇ ਸ਼ੋਕਾਜ਼ ਨੋਟਿਸ ਭੇਜਤਾ। ਸ਼ੋਕਾਜ਼ ਨੋਟਿਸ ਭੇਜਿਆ, ਉਹਨੂੰ ਪੁੱਛਿਆ, ਕਹਿੰਦੇ ਜੇ ਨਹੀਂ ਜਵਾਬ ਦੇਗਾ ਤਾਂ ਉਹਨੂੰ ਐਕਸਕਮਿਊਨੀਕੇਟ ਕਰਾਂਗੇ, ਪੰਜ ਸੌ ਖਾਰਜ ਕਰਾਂਗੇ। ਉਹਨੂੰ ਦੇਖ ਲਓ, ਜਦੋਂ ਉਹਦੇ ਇੱਕ ਫੋਨ ਵੱਜਿਆ ਯੋਗੀ ਭਜਨ ਦਾ, ਤੇ ਇੱਥੇ ਟੌਹੜਾ ਸਾਹਿਬ ਨੇ ਉਹ ਨਹਾਉਂਦਿਆਂ ਦੇ ਚਾਬੀਆਂ ਲੈ ਕੇ ਸਮਾਨ ਬਾਹਰ ਸੁੱਟਤਾ ਸੀ। ਇਹ ਕਰਦੇ ਨੇ ਅਕਾਲ ਤਖਤ ਮਾਨ ਹੈ, ਸਿੱਖ ਪੰਥ ਕੀ ਸ਼ਾਨ। ਇਹ ਮੇਰਾ ਨੋਟਡ ਹੈ ਉਹਦੇ ਚ, ਆਪਣੀ ਕਿਤਾਬ 'ਚ। ਠੀਕ ਹੈ, ਉਹਨੂੰ ਬਾਹਰ ਕੱਢਤਾ, ਸੇਵਡ। ਠੀਕ ਹੈ, ਉਹ ਸੇਵ ਕਰ ਲਿਆ। ਕਿਉਂ ਸੇਵ ਕਰ ਲਿਆ? ਇਹਨਾਂ ਸਾਰਿਆਂ ਦੀ ਫਿਲਮਾਂ ਬਣਾ ਕੇ ਰੱਖੀਆਂ ਉਹਨੇ। ਇਹਨਾਂ ਨੂੰ ਕਿਹੜਾ ਪਤਾ ਸੀ ਉਦੋਂ ਵੀ ਕੋਈ ਸੀਸੀਟੀਵੀ ਕੈਮਰੇ ਵੀ ਹੁੰਦੇ ਨੇ। ਉਸ ਦੀ ਸੰਸਥਾ ਦੇਖੋ, ਸਾਡੇ ਸਾਰੇ ਗੁਰੂ ਗ੍ਰੰਥ ਸਾਹਿਬ 'ਚ, ਦਸਮ ਗ੍ਰੰਥ ਸਾਹਿਬ 'ਚ ਭਾਈ ਗੁਰਦਾਸ ਜੀ ਇਹ ਤਾਂਤਰਿਕ ਯੋਗ ਦਾ ਜੰਤਰ ਮੰਤਰ ਤੰਤਰ ਪਟੰਤਰ ਸਾਰਿਆਂ ਦਾ ਵਿਰੋਧ ਹੈ, ਭਸਨਾ ਕੀਤੀ ਗਈ। ਅਸੀਂ ਉਹਨਾਂ ਨੂੰ ਮਾਨਤਾ ਦਿੱਤੀ ਹੈ, ਉਹਦੀ ਕਨਸਟੀਟਿਊਸ਼ਨ ਅਸੀਂ ਛਾਪੀ ਹੈ, ਉਹਨੂੰ ਮਾਨਤਾ ਕੀ ਦਿੱਤੀ ਹੈ। ਉਹ ਵੀ ਬੈਕ ਡੇਟ 'ਚ, ਜਦੋਂ ਅਹ ਜਿੰਨੇ ਸਾਰੇ ਅਕਾਲੀ ਲੀਡਰ ਸੀ ਐਮਰਜੈਂਸੀ 'ਚ ਅੰਦਰ ਸਨ ਤੇ ਮੀਟਿੰਗ ਵੀ ਹੋ ਗਈ ਜੀ, ਫਰਜ਼ੀ ਮੀਟਿੰਗ, ਫਰਜ਼ੀ ਉਹਦੇ ਤੇ ਉਹਦੇ ਮੋਹਰਾਂ ਲਾਤੀਆਂ।
ਇਹ ਤਾਂ ਧਰਮ ਵੇਚਿਆ ਇਹਨਾਂ ਨੇ, ਤੇ ਧਰਮ ਵੇਚ ਕੇ ਕਿੰਨੀ ਦੇਰ ਸਾਥ ਲੈ ਲੈਣਗੇ? ਤੇ ਗੁਰੂ ਵੀ ਕਦ ਤੱਕ ਬਰਦਾਸ਼ਤ ਕਰੇਗਾ? ਪਾਪ ਜਿਹੜਾ ਉਹ ਫੁੱਲਦਾ, ਫਲਦਾ ਨਹੀਂ। ਹੁਣ ਬਹੁਤ ਫੁੱਲ ਚੁੱਕਾ ਤੇ ਅੰਤ ਵੀ ਹੋ ਰਿਹਾ। ਇਹ ਇੱਕ ਇਵੈਂਟ ਹੈ ਉਹਦਾ, ਉਸ ਦੀ ਕੰਟੀਨਿਊਸ਼ਨ ਹੈ। ਮੈਂ ਫੋਟੋਆਂ ਤੁਹਾਨੂੰ ਦੇ ਰਿਹਾ, ਤੁਸੀਂ ਉਹ ਅਪਲੋਡ ਕਰੋ ਵੀ ਆਹ ਸਾਰਾ ਕੁਝ ਜਿਹੜਾ ਹੈ ਤਾਂਤਰਿਕ ਯੋਗ ਦਾ, ਇਹ ਤੁਸੀਂ ਕਿਵੇਂ ਛਾਪਤਾ, ਕਿਵੇਂ ਉਹਨੂੰ ਮਾਨਤਾ ਦਿੱਤੀ। ਜਥੇਦਾਰ ਅਕਾਲ ਤਖਤ ਸਾਹਿਬ ਕੋਲ ਉਦੋਂ ਗਿਆਨੀ ਗੁਰਬਚਨ ਸਿੰਘ ਹੁੰਦੇ ਸੀ, ਪੰਜ ਹਜ਼ਾਰ ਬੰਦੇ ਨੇ ਦਿੱਤੀ ਹੈ ਐਪਲੀਕੇਸ਼ਨ, ਦਰਖਾਸਤ ਕਿ ਜੀ ਯੋਗੀ ਭਜਨ ਬਲਾਤਕਾਰੀ ਹੈ, ਇਹ ਸਿੱਖੀ ਦੇ ਵਿਰੁੱਧ ਪ੍ਰਚਾਰ ਕਰਦਾ ਰਿਹਾ। ਮੈਂ ਪ੍ਰਚਾਰ ਦੇ ਵੀ ਦੋ ਤਿੰਨ ਤੁਹਾਨੂੰ ਦੱਸ ਦਾਂਗਾ, ਤੇ ਤੁਸੀਂ ਇਹਦੀ ਤਸਵੀਰ ਉਹ ਚੋਂ ਨਿਕਾਲੋ। ਹਾਲੇ ਤੱਕ ਤਾਂ ਨਹੀਂ ਕੱਢੀ। ਕਿਉਂ ਨਹੀਂ ਕੱਢੀ? ਸੁਖਬੀਰ ਬਾਦਲ ਕਿੱਥੇ ਹੈ ਜਿਹੜਾ ਕੰਟਰੋਲ ਕਰਦਾ ਇਹਨਾਂ ਨੂੰ? ਠੀਕ ਹੈ, ਉਹ ਬੰਦਾ ਜਿਸਨੇ ਇਹ ਕਿਹਾ ਹੋਵੇ ਕਿ ਗੁਰੂ ਗੋਬਿੰਦ ਸਿੰਘ ਨੇ ਸਿੱਖੀ ਦਾ ਬੀਜ ਪੁੱਠਾ ਬੀਜ ਆ ਕੇ ਠੀਕ ਕੀਤਾ ਜਿਹੜੇ ਤਾਂਤਰਿਕ ਯੋਗ ਦੇ ਨਾਲ। ਗੁਰੂ ਗੋਬਿੰਦ ਸਿੰਘ ਪਰਫੈਕਟ ਸ਼ੇਪ, ਸੰਪੂਰਨਤਾ ਨਹੀਂ ਬਖਸ਼ ਸਕਿਆ ਖਾਲਸੇ ਨੂੰ, ਉਹ ਮੈਂ ਆ ਕੇ ਦਿੱਤੀ ਹੈ। ਗੁਰੂ ਗੋਬਿੰਦ ਸਿੰਘ ਨੇ ਆਪਣੇ ਖਾਲਸੇ ਨੂੰ ਪੂਰਨ ਪ੍ਰਾਣ ਤਪ ਦੀ ਕੋਈ ਪਰਿਭਾਸ਼ਾ ਹੀ ਨਹੀਂ ਕੋਈ ਹੈਗੀ, ਨਾ ਯੋਗ ਤੇ ਨਾ ਸਿੱਖੀ 'ਚ, ਇਹ ਕਰਨ ਦੀ ਆਗਿਆ ਨਹੀਂ ਦਿੱਤੀ। ਇਹੋ ਜਿਹੀਆਂ ਇਹੋ ਜਿਹੀਆਂ ਬੇਹੂਦਾ ਹਰਕਤਾਂ। ਫਿਰ ਗੋਲਡਨ ਟੈਂਪਲ ਸ਼ੂ ਇੰਪੋਰੀਅਮ, ਠੀਕ ਹੈ, ਗੋਲਡਨ ਟੈਂਪਲ ਰੈਸਟੋਰੈਂਟ ਕੁਕਰੀ, ਉਹ 'ਚ ਸਤਨਾਮ ਚਾਹ, ਸਲਾਦ, ਵਾਹਿਗੁਰੂ ਚਟਨੀ ਖਾਓ। ਮੈਂ ਕਿਹਾ ਇਹ ਮਲਿਕ ਭਾਗੋ ਦੀ ਸਿੱਖੀ ਚਲਾ ਰਹੇ, ਇਹਨਾਂ ਨੂੰ ਪੁੱਛ ਲੈਣਾ ਚਾਹੀਦਾ। ਜਾਂ ਭਾਈ ਲਾਲੋ, ਭਾਈ ਲਾਲੋ ਤਾਂ ਰੋਲਤਾ, ਜਦੋਂ ਭਾਈ ਲਾਲੋ ਰੋਲਤਾ ਤੇ ਫਿਰ ਗੁਰੂ ਤਾਂ ਉੱਥੇ ਜਲਦੀ ਕੀਤਿਆਂ ਤੁਹਾਡੀ ਹਾਜ਼ਰੀ ਕਬੂਲ ਨਹੀਂ ਕਰੇਗਾ।
ਪਰ ਸਿੱਖ ਕਿਵੇਂ ਸਮਝਣ ਇਸ ਸਾਰੀ ਚੀਜ਼ ਨੂੰ? ਕਿਉਂਕਿ ਜੇਕਰ ਸਿੱਖ ਜਜ਼ਬਾਤੀ ਹੋ ਕੇ ਕੋਈ ਵਰਤਾਰਾ ਕਰ ਦਿੰਦੇ ਨੇ, ਜਿਵੇਂ ਪਿੱਛੇ ਜੇ ਇੱਕ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਸੀ ਦਰਬਾਰ ਸਾਹਿਬ ਅੰਦਰ, ਦਰਬਾਰ ਦੇ ਵਿੱਚ ਇੱਕ ਸ਼ਖਸ ਐਂਟਰੀ ਕਰਨ ਲੱਗਾ ਸੀ, ਲੋਕਾਂ ਨੇ ਉਸ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਸੀ। ਦੂਸਰੀ ਹੁਣ ਆਹ ਲੜਕੀ ਜਿਹੜੀ ਸਾਹਮਣੇ ਆਈ ਹੈ, ਇਹ ਕਿਸੇ ਦੇ ਹੱਥ ਨਹੀਂ ਆਈ, ਇਹ ਜਦੋਂ ਸੋਸ਼ਲ ਮੀਡੀਆ ਤੇ ਫੋਟੋਆਂ ਅਪਲੋਡ ਕਰਦੀ ਹੈ ਤਾਂ ਉਸ ਤੇ ਮਾਮਲਾ ਦਰਜ ਹੁੰਦਾ। ਸਿੱਖ ਕਿਸ ਪਾਸੇ ਨੂੰ ਜਾਣ? ਕਿਉਂਕਿ ਜੇਕਰ ਉਹ ਜਜ਼ਬਾਤੀ ਹੋ ਕੇ ਕੋਈ ਵਰਤਾਰਾ ਕਰ ਦਿੰਦੇ ਨੇ ਤਾਂ ਵੀ ਸਿੱਖਾਂ ਨੂੰ ਗਲਤ ਕਿਹਾ ਜਾਂਦਾ, ਉਹਨਾਂ ਨੂੰ ਵਿਦਰੋਹੀ ਵੀ ਕਿਹਾ ਜਾਂਦਾ, ਉਹਨਾਂ ਨੂੰ ਅੱਤਵਾਦੀ ਵੀ ਕਿਹਾ ਜਾਂਦਾ। ਜੇਕਰ ਉਹ ਕਾਨੂੰਨੀ ਲੜਾਈ ਲੜਦੇ ਨੇ ਤਾਂ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ। ਤਾਂ ਸਹੀ ਰਸਤਾ ਕਿਹੜਾ ਹੋਣਾ ਚਾਹੀਦਾ? ਕਿਉਂਕਿ ਲੋਕ ਜਿਹੜੇ ਨੇ ਹੁਣ ਦੇਖਿਆ ਜਾਵੇ ਤਾਂ ਕਿਤੇ ਨਾ ਕਿਤੇ ਕਨਫਿਊਜ਼ ਵੀ ਹੁੰਦੇ ਨਜ਼ਰ ਆ ਰਹੇ।
ਦੇਖੋ, ਗੁਰੂ ਨੇ ਤਾਂ ਬੜੇ ਰਾਸਤੇ ਦੱਸੇ ਹੋਏ ਨੇ ਤੁਹਾਨੂੰ ਸਪਸ਼ਟ। ਜਦ ਅਸੀਂ ਸਿਆਸੀ ਰਸਤੇ ਤੇ ਚਲੇ ਗਏ, ਉਹਨਾਂ ਗੁਰੂ ਨੇ ਤਾਂ ਇੱਕ ਹੀ ਰਸਤਾ ਦੱਸੀ, ਪਰਮਾਰਥ ਜਾਂ ਪਰਮਾਰਥ, ਪਦਾਰਥ ਜਾਂ ਪਰਮਾਰਥ। ਪਰਮਾਰਥ ਰਸਤਾ ਤੇ ਛੱਡਿਆ, ਮਤਲਬ ਕਿ ਫੋਲੋ ਨਹੀਂ ਕਰਦੇ। ਪਦਾਰਥਾਂ ਦਾ ਤੇ ਸਿਆਸੀ ਕੁਰਸੀਆਂ ਦਾ ਸਾਡਾ ਰਸਤਾ, ਉਹਦੇ ਨਾਲ ਹੀ ਸਿਆਸਤ ਚਲਾ ਰਹੇ ਹਾਂ ਆਪਣੀ, ਤੇ ਉਹਦੇ ਨਾਲ ਹੀ ਆਪਣੀ, ਕਿਉਂਕਿ ਸਾਡਾ ਜਿਹੜਾ ਧਰਮ ਉਹ ਸਿਆਸਤ ਦੇ ਮੁਤਾਬਕ ਚੱਲ ਰਿਹਾ, ਅਕਾਲੀ ਪੋਲਿਟਿਕਸ ਦੇ ਮੁਤਾਬਕ ਚੱਲ ਰਿਹਾ। ਠੀਕ ਹੈ, ਵੀ ਇਹਨੂੰ ਮਾਫ ਕਰ ਦਿਓ, ਇਹਨੂੰ ਸਜ਼ਾ ਲਾ ਦਿਓ, ਆਹ ਫਿਲਮ ਬੈਨ ਕਰ ਦਿਓ, ਇਹ ਫਿਲਮ ਤੋਂ ਪੈਸੇ ਆ ਗਏ ਨੇ, ਇਹਨੂੰ ਰਿਲੀਜ਼ ਕਰ ਦਿਓ।
ਕਿੱਥੇ ਕੁ ਤੱਕ ਮਤਲਬ ਕਿ ਕੋਈ ਬਰਦਾਸ਼ਤ ਕਰੇਗਾ? ਦੇਖੋ, ਉਹ ਜਿਹੜਾ ਬੰਦਾ ਫੜਿਆ ਸੀ ਉੱਥੇ, ਉਹ ਬਹੁਤ ਵੱਡੀ ਇੱਕ ਕੜੀ ਸੀ, ਬਹੁਤ ਵੱਡੀ ਕੜੀ ਸੀ ਬੇਅਦਬੀਆਂ ਦੀ। ਸਾਡੇ ਹੱਥ ਲੱਗਿਆ ਹੋਵੇ ਫਿਰ ਉਹ ਮਾਰਿਆ ਜਾਵੇ, ਇਹ ਵੀ ਤੁਹਾਡੇ ਤੇ ਤੁਹਾਡੀ ਤੇ ਸਵਾਲੀਆ ਨਿਸ਼ਾਨ ਨਿਸ਼ਾਨ ਖੜੇ ਕਰਦੇ ਨੇ। ਅੰਦਰ ਹੀ ਮਾਰਿਆ ਗਿਆ ਨਾ, ਬਾਹਰ ਤਾਂ ਨਹੀਂ ਜਾ ਕੇ ਕਿਸੇ ਨੇ ਮਾਰਿਆ। ਦੂਸਰੀ ਗੱਲ ਹੈ ਕਿ ਸਰਕਾਰਾਂ ਨੇ ਇਹ ਧੰਦੇ ਹੀ ਇਸੇ ਕਰਕੇ ਕਰੇ, ਜਿਹੜੇ ਈਵੈਂਟ ਇਸੇ ਕਰਕੇ ਕਰੇ, ਈਵੈਂਟ ਮੈਨੇਜਮੈਂਟ ਹੈ ਵੀ ਸਿੱਖਾਂ ਨੂੰ ਖਾਲਿਸਤਾਨੀ, ਪੰਜਾਬੀਆਂ ਨੂੰ ਦੇਸ਼ ਧਰੋਹੀ, ਇਹ ਸਾਰਾ ਕੁਝ ਕੀਤਾ ਜਾ ਸਕਦਾ। ਔਰ ਜਿਹੜੇ ਦੇਸ਼ ਧਰੋਹੀ ਹੁੰਦੇ ਨੇ ਉਹਨਾਂ ਨੂੰ ਪ੍ਰੋਟੈਕਟ ਕਰਦੇ, ਖੜੇ ਇਹਨਾਂ ਦੇ ਕੀਤੇ ਹੁੰਦੇ ਨੇ ਦੇਸ਼ ਧਰੋਹੀ, ਤੇ ਮਾਰੇ ਜਾਂਦੇ ਨੇ ਜਿਹੜੇ ਨੇ ਆਮ ਸ਼ਰਧਾਲੂ ਬੱਚੇ, ਨਿਰਦੋਸ਼ ਬੱਚੇ, ਬੀ ਬੀਵੀਆਂ ਲੋਕਾਂ ਦੀਆਂ, ਲੋਕਾਂ ਦੇ ਬਾਪ, ਇਹ ਨਿਰਦੋਸ਼ ਬੰਦੇ ਮਾਰੇ ਜਾਂਦੇ। ਇਹ ਕੁਰਸੀ ਤੇ ਠੀਕ ਨੇ ਫਿਰ ਇਹਨਾਂ 'ਚ ਕਿਉਂ ਨਹੀਂ ਕੋਈ ਮਰਦਾ? ਇਹਨਾਂ 'ਚੋਂ ਹਾਲੇ ਤੱਕ ਕੋਈ ਮਰਿਆ ਨਹੀਂ। ਸਾਰੀ ਮਰਿਆਦਾ ਦਾ ਉੱਨੀ ਸੌ ਪੱਚੀ ਤੋਂ ਸ਼ੁਰੂ ਹੋ ਜਾਓ, ਕਿਹੜੀ ਹੁਣ ਚਲਾ ਰਹੇ, ਖਾਸ ਕਰਕੇ ਟੌਹੜਾ ਸਾਹਿਬ ਨੇ ਜਿਹੜੀਆਂ ਅਮੈਂਡਮੈਂਟ ਕੀਤੀਆਂ, ਯੋਗੀ ਭਜਨ ਦੀ ਜਿਹੜੀ ਤੁਸੀਂ ਰਹਿਤ ਮਰਿਆਦਾ ਇਹਨਾਂ ਨੇ ਮਾਨਤਾ ਦਿੱਤੀ ਹੈ, ਵੇਦੀ ਤੇ ਫੇਰੇ ਹੋਏ ਨੇ, ਕੱਲੀ ਪਾਵਰ ਇੱਕ ਯੋਗੀ ਭਜਨ ਕੋਲ, ਜਿਹਦੀ ਮਰਜ਼ੀ ਡਿਵੋਰਸ ਕਰਾ ਦੇ, ਜਿਹਦੀ ਮਰਜ਼ੀ ਵਿਆਹ ਕਰਾ ਦੇ, ਠੀਕ ਹੈ। ਇਹ ਕੀ ਹੈ? ਇਹ ਤਾਂ ਹਿੰਦੂਇਜ਼ਮ 'ਚ ਵੀ ਨਹੀਂ ਹੈਗਾ। ਵੇਦੀ ਦੇ ਫੇਰੇ ਜ਼ਰੂਰ ਨੇ, ਇਹ ਨਹੀਂ ਵੀ ਉਹਦਾ ਡਿਵੋਰਸ ਵੀ ਉਹੀ ਕਰਾ ਦੇ। ਸਾਨੂੰ ਜਿਹੜਾ ਜਿੰਨਾ ਚਿਰ ਆਪਣੀ ਕੌਮ ਨੂੰ ਜਾਗਰੂਕ ਨਹੀਂ ਕਰਦੇ, ਪੜ੍ਹਾਉਂਦੇ ਨਹੀਂ, ਤੇ ਸਿਰਫ ਇਹ ਨਾਅਰੇਬਾਜ਼ੀ 'ਚ ਰੱਖਿਆ। ਨਾਅਰੇਬਾਜ਼ੀ ਜਿਹੜੀ ਹੈ ਕੋਈ ਨਹੀਂ ਹੁੰਦੇ, ਤੁਹਾਡੇ 'ਚ ਨਕਲੀ ਨਿਹੰਗ ਵੀ ਵਾੜੇ ਹੋਏ ਨੇ, ਅਵਿਨਾਸ਼ ਮਹਾਪਾਤਰਾ ਵਰਗੇ, ਆ ਗੁਰੂ ਗੁਰਪ੍ਰੀਤ ਉਦਾਸੀ ਵਰਗੇ। ਇਹ ਸਮੇਂ ਸਿਰ ਨਿਹੰਗ ਬਣ ਜਾਂਦਾ, ਸਮੇਂ ਸਿਰ ਹਿੰਦੂ ਬਣ ਜਾਂਦਾ, ਸਮੇਂ ਸਿਰ ਇਹ ਸਿੱਖ ਬਣ ਜਾਂਦਾ, ਸਮੇਂ ਸਿਰ ਉਦਾਸੀ ਬਣ ਜਾਂਦਾ।
ਅਨੁਰਾਗ ਜੀ, ਪੂਰੀ ਦੁਨੀਆ ਦੇ ਵਿੱਚ ਧਰਮ ਜਿਹੜਾ ਸਥਿਰ ਹੈ, ਕੋਈ ਇਸਲਾਮ ਨੂੰ ਮੰਨਦਾ ਹੈ, ਕੋਈ ਕ੍ਰਿਸਚੀਅਨਿਟੀ ਨੂੰ ਮੰਨਦਾ ਹੈ, ਹਿੰਦੂ ਵੀ ਕਈ ਬਾਹਰਲੇ ਦੇਸ਼ਾਂ ਦੇ ਵਿੱਚ ਰਹਿੰਦੇ ਨੇ, ਸਿੱਖ ਵੀ ਰਹਿੰਦੇ ਨੇ, ਪਰ ਉੱਥੇ ਧਰਮ ਦੇ ਨਾਮ ਤੇ ਫਸਾਦ ਨਹੀਂ ਹੁੰਦੇ, ਵਿਵਾਦ ਨਹੀਂ ਹੁੰਦੇ। ਇਹ ਸਾਰਾ ਕੁਝ ਇੰਡੀਆ ਦੇ ਵਿੱਚ ਹੀ ਹੁੰਦਾ। ਕਿਉਂ ਕਿ ਇੰਡੀਆ ਦੇ ਲੋਕ ਜਿਹੜੇ ਜਾਗਰੂਕ ਨਹੀਂ ਹਨ ਜਾਂ ਉਹਨਾਂ ਨੂੰ ਧਰਮ ਬਾਰੇ ਸਹੀ ਮਾਇਨੇ ਦੇ ਵਿੱਚ ਪਤਾ ਨਹੀਂ ਹੈ। ਕਿਉਂਕਿ ਜੇ ਸੌ ਸਾਲ ਦਾ ਇਤਿਹਾਸ ਵੇਖਿਆ ਜਾਵੇ, ਕਦੇ ਹਿੰਦੂ ਮੁਸਲਮਾਨਾਂ ਦੇ ਨਾਲ ਲੜ ਰਹੇ ਨੇ, ਕਦੇ ਮੁਸਲਮਾਨ ਸਿੱਖਾਂ ਦੇ ਨਾਲ ਲੜ ਰਹੇ ਨੇ। ਹੁਣ ਇੱਕ ਨਵਾਂ ਜਿਹੜਾ ਵਿਵਾਦ ਸ਼ੁਰੂ ਹੋ ਰਿਹਾ, ਖਾਸ ਕਰਕੇ ਪੰਜਾਬ ਦੇ ਵਿੱਚ ਆ ਜਿਹੜੀ ਮਾਝੇ ਦੀ ਬੈਲਟ ਹੈ, ਉੱਥੇ ਕ੍ਰਿਸਚਨ ਤੇ ਜਿਹੜੇ ਸਿੱਖ ਨੇ ਉਹ ਆਪਸ ਦੇ ਵਿੱਚ ਲੜਦੇ ਨਜ਼ਰ ਆ ਰਹੇ ਨੇ। ਸੋ ਕੀ ਲੱਗਦਾ ਕਿ ਇਹ ਸਾਰਾ ਪੋਲੀਟੀਕਲੀ ਪ੍ਰੋਪਗੈਂਡਾ ਹੁੰਦਾ ਜਿਹੜਾ ਧਰਮ ਦੇ ਨਾਮ ਤੇ ਲੋਕਾਂ ਨੂੰ ਲੜਾਇਆ ਜਾਂਦਾ?
ਉਹ ਇਹ ਧਰਮ ਦੇ ਨਾਂ ਤੇ ਵੋਟਾਂ ਲੈਂਦੇ ਨੇ ਅਧਰਮੀ ਲੋਕ, ਧਰਮ ਦੇ ਨਾਂ ਤੇ ਵੋਟਾਂ ਲੈਂਦੇ ਨੇ, ਧਰਮ ਦੇ ਨਾਂ ਤੇ ਲੜਾਉਂਦੇ ਨੇ, ਠੀਕ ਹੈ। ਤੇ ਲੜਨ ਵਾਲੇ ਜਿਹੜੇ ਹੁੰਦੇ ਨੇ ਕੋਈ ਧਰਮੀ ਬੰਦੇ ਨਹੀਂ ਹੁੰਦੇ, ਉਹ ਵੀ ਹਾਇਰਡ ਬੰਦੇ ਹੁੰਦੇ ਨੇ। ਉਹ ਜਿਹੜੇ ਸੀ ਨਾ ਕਹਿੰਦੇ ਸੀ ਸ੍ਰੀਨਗਰ 'ਚ ਵੱਟੇ ਮਾਰਨ ਵਾਲੇ ਪੰਜ ਸੌ ਰੁਪਏ 'ਚ ਲਏ ਜਾਂਦੇ ਨੇ, ਖਰੀਦੇ ਜਾਂਦੇ ਨੇ, ਉਹ ਖਰੀਦਦੇ ਨੇ, ਉਹੀ ਨੇ। ਉਹ ਇੱਧਰ ਆ ਗਏ ਨੇ ਹੁਣ, WhatsApp university 'ਚ ਆ ਗਏ ਨੇ। ਉਹਨਾਂ ਨੇ ਲਾਈਕ ਕਰਨਾ, ਡਿਸਲਾਈਕ ਕਰਨਾ, ਜੋ ਬੰਦੇ ਦੀ ਸੱਚੇ ਬੰਦੇ ਮਗਰ ਪੈਣਾ, ਸਾਰਾ ਕੁੱਤਖਾਨਾ ਇਹਦੇ ਤੋਂ ਹੀ ਹੈ, ਇੱਥੇ ਤੋਂ, ਸੋਸ਼ਲ ਮੀਡੀਆ ਤੋਂ। ਸੋਸ਼ਲ ਮੀਡੀਆ ਅੱਛੇ ਪਹਿਲੂ ਵੀ ਨੇ ਉਹਦੇ, ਪਰ ਅਸੀਂ ਅੱਛੇ ਪਹਿਲੂ ਦੇਖਣੇ ਹੀ ਨਹੀਂ ਕਿਉਂਕਿ ਅਸੀਂ ਕਲਯੁਗੀ ਹਾਂ। ਸਾਨੂੰ ਇਹ ਤੁਰੰਤ ਫਲ ਕਿੱਥੇ ਮਿਲਦਾ, ਤੇ ਸਿੱਖੀ 'ਚ ਤੁਰੰਤ ਫਲ ਨਹੀਂ ਹੈ, ਧਰਮ 'ਚ ਵੀ ਤੁਰੰਤ ਫਲ ਨਹੀਂ ਕਿਤੇ, ਠੀਕ ਹੈ।
ਸਬਰ ਸੰਤੋਖ।
ਸਬਰ ਅਗਰ ਮੈਨੂੰ ਦੱਸੋ ਕਿ ਅਸੀਂ ਰਾਮ ਰਾਜ ਦੀ ਗੱਲ ਕਰਦੇ ਹਾਂ, ਬੇਗਮਪੁਰੇ ਦੀ ਗੱਲ ਕਰਦੇ ਹਾਂ, ਖਾਲਿਸਤਾਨ ਦੀ ਗੱਲ ਕਰਦੇ ਹਾਂ, ਮੰਗਣ ਵਾਲਿਆਂ ਨੂੰ ਪੁੱਛ ਵੀ ਤੁਹਾਡੇ ਕੋਲ ਗੁਣ ਕਿਹੜਾ ਇਸ ਚੀਜ਼ ਦਾ? ਨਾ ਰਾਮ ਰਾਜ ਦਾ, ਨਾ ਬੇਗਮਪੁਰੇ ਦਾ, ਨਾ ਖਾਲਿਸਤਾਨ ਦਾ। ਜਿੰਨੇ ਖਾਲਿਸਤਾਨ ਨੇ ਨਾ ਮੰਗਦੇ ਖਾਲਿਸਤਾਨ, ਉਹ ਦਸਮ ਗ੍ਰੰਥ ਨੂੰ ਨਹੀਂ ਮੰਨਦੇ, ਨਾਰਾ ਖਾਲਿਸਤਾਨ ਦਾ ਲਾਉਣਗੇ। ਔਰ ਹਾਲੇ ਤੱਕ, ਔਰ ਤੁਸੀਂ ਦੇਖੋ ਕਿ ਸ਼ੁਰੂ ਤੋਂ ਹੁਣ ਮੈਂ ਇਹਦੇ ਤੇ ਆ ਹੀ ਜਾਂਦਾ ਕਿ ਉੱਨੀ ਸੌ ਸਤੱਤਰ ਅਠੱਤਰ ਚ ਇਹ ਦਲ ਖਾਲਸਾ ਖੜਾ ਕੀਤਾ ਤੇ ਖਾਲਿਸਤਾਨ ਦੀ ਡਿਮਾਂਡ ਸ਼ੁਰੂ ਹੋਈ, ਠੀਕ ਹੈ। ਹੁਣ ਕਿੱਥੇ ਦਲ ਖਾਲਸਾ? ਇਹਨਾਂ ਨੇ ਉਦੋਂ ਤੁਹਾਡੇ ਆ ਮੰਦਰਾਂ ਦੇ ਅੱਗੇ ਆ ਸੁੱਟ ਕੇ ਨਾ ਗਊ ਦੀ ਪੂਛ, ਸਿਰ ਕੱਟ ਕੱਟ ਕੇ ਰੱਖੇ ਮੰਦਰਾਂ ਦੇ ਅੱਗੇ, ਇਹਨਾਂ ਨੇ ਇਹਨਾਂ ਦੇ ਨਾਂ ਲੱਗੇ, ਕੋਈ ਐਕਸ਼ਨ ਹੋਇਆ? ਕਿਹੜੀ ਦੋ ਸੌ ਪਚਾਨਵੇਂ ਲੱਗੀ ਸੀ? ਕੋਈ ਨਹੀਂ ਲੱਗੀ। ਇਹ ਮੰਨ ਵੀ ਗਏ ਜੀ ਹਾਂ ਅਸੀਂ ਕੀਤਾ, ਕਿਸੇ ਨੇ ਕੋਈ ਐਕਸ਼ਨ ਨਹੀਂ ਲਿਆ। ਬਾਅਦ ਵਿੱਚ ਹੋਮ ਸੈਕਟਰੀ ਹੁੰਦੇ ਸੀ ਡਾਕਟਰ ਡਾਕਟਰ ਗੁਰਦੇਵ ਸਿੰਘ ਗਰੇਵਾਲ, ਉਹਨਾਂ ਨੇ ਇੱਕ ਬੁੱਕ ਲਿਖੀ ਹੈ ਸਰਚਿੰਗ ਆਈ ਦੋ ਹਜ਼ਾਰ ਚਾਰ ਚ ਸ਼ਾਇਦ। ਉਹਨਾਂ ਨੇ ਭਾਂਡਾ ਖੋਲਤਾ ਸੀ ਵੀ ਇਹ ਡੀਸੀ ਸੀ ਉਸ ਵਕਤ ਦਾ, ਅੰਮ੍ਰਿਤਸਰ ਦਾ ਜਿਹੜਾ ਸੀ ਸੀਨੀਅਰ ਆਈਏਐਸ ਅਫਸਰ ਸੀ ਜਿਹਨੇ ਇਹ ਕੰਮ ਕਰਾਇਆ ਤੇ ਕੁੱਤੇ ਦੀ ਮੌਤ ਮਰਿਆ। ਅਸੀਂ ਮਤਲਬ ਕਿ ਕੋਈ ਸਿੱਖ ਜਿਹੜਾ ਹੋਏਗਾ ਵੀ ਕਿ ਗਾਂ ਨੂੰ ਜਾ ਕੇ ਉਹਦੀ ਪੂਛ ਵੱਢ ਕੇ ਸਿਰ ਵੱਢ ਕੇ ਕਿਸੇ ਮੰਦਰ ਅੱਗੇ ਰੱਖੇਗਾ? ਕੋਈ ਸਿੱਖ ਨਹੀਂ ਗੁਰੂ ਦਾ ਇਹ ਕੰਮ ਕਰੇਗਾ। ਇਸ ਕਰਕੇ ਹੁਣ ਤਾਂ ਪਹਿਚਾਣ ਸੌਖੀ ਹੋ ਗਈ ਵੀ ਗੁਰੂ ਦਾ ਸਿੱਖ ਕਿਹੜਾ ਤੇ ਸਿਆਸੀ ਸਿੱਖ ਕਿਹੜਾ। ਇਹ ਸਿਆਸੀ ਸਿੱਖ ਨੇ ਹੁਣ ਤਾਂ ਕਾਬਜ ਹੈ, ਕਬਜ਼ੇ ਨੂੰ ਸੇਵਾ ਕਹਿਣ ਲੱਗ ਗਏ, ਤੇ ਜਦੋਂ ਕਬਜ਼ੇ ਨੂੰ ਸੇਵਾ ਕਹਿਣ ਲੱਗੇ ਤੇ ਫਿਰ ਸੇਵਾ ਤਾਂ ਅਗਲੀ ਖਤਮ ਹੋ ਗਈ। ਕਿਸ ਕਿਸੇ ਨੇ ਪੁੱਛਿਆ ਨਾ, ਕਹਿੰਦਾ ਕੀ ਬਣਿਆ ਇਮਾਨਦਾਰੀ ਦਾ? ਕਹਿੰਦਾ ਜਿਹੜੇ ਇਮਾਨਦਾਰ ਸੀ ਉਹ ਤਾਂ ਚੁਰਾਸੀ 'ਚ ਮਾਰੇ ਗਏ, ਠੀਕ ਹੈ, ਬਾਕੀ ਜਿਹੜੇ ਰਹਿ ਗਏ ਸਰਕਾਰੀ ਹੋ ਗਏ।
ਹੁਣ ਕਿੱਥੇ ਰਹਿ ਗਈ? ਨਾ ਤਾਂ ਕਿਸੇ ਇਮਾਨਦਾਰ ਦੀ ਵੈਲਿਊ ਰਹੀ, ਉਹ ਦਰਗਾਹ 'ਚ ਹੈ। ਤੇ ਆ ਜਿਹੜੇ ਸੀ ਨਾ ਤੁਰੇ ਫਿਰਦੇ ਸਿਆਸੀ, ਇਹਨਾਂ ਦੇ ਦੇਖ ਲਓ ਕੀ ਹਾਲ ਹੈ। ਗਿਆਰਾਂ ਬੰਦਿਆਂ ਦੀਆਂ ਤੇਰਾਂ ਚੋਂ ਜ਼ਮਾਨਤਾਂ ਜ਼ਬਤ ਹੋਣ, ਇਹ ਅਕਾਲੀ ਦਲ ਦਾ ਹਾਲ ਹੋਵੇ। ਫਿਰ ਇਹ ਕਦੀ ਦੱਸਣ ਵੀ ਸ਼੍ਰੋਮਣੀ ਅਕਾਲੀ ਅਕਾਲੀ ਦਲ ਸੀ, ਸ਼੍ਰੋਮਣੀ ਅਕਾਲੀ ਦਲ ਕਦੋਂ ਬਣਿਆ, ਕਿੰਨੀਆਂ ਅਕਾਲੀ ਦਲਾਂ ਨੂੰ ਖਾ ਕੇ ਬਣਿਆ। ਸਿੱਖ ਸਟੂਡੈਂਟ ਫੈਡਰੇਸ਼ਨ ਇੱਕ ਇਹਨਾਂ ਦਾ ਥਿੰਕ ਟੈਂਕ ਸੀ ਅਕਾਲੀ ਦਲ ਦਾ, ਉਹਦਾ ਇੰਜਣ ਦਾ ਕੋਈ ਹੈ ਤੇ ਡੱਬੇ ਦੇਖ ਲਓ ਕਿੰਨੇ ਲੱਗੇ ਹੋਏ ਨੇ ਪਿੱਛੇ। ਕੋਈ ਹੈਗਾ ਐਸ ਓ ਆਈ? ਤੁਹਾਡੇ ਕੋਲ ਸਿੱਖ ਸਟੂਡੈਂਟ ਫੈਡਰੇਸ਼ਨ, ਤੁਹਾਨੂੰ ਐਸ ਓ ਆਈ ਦੀ ਕੀ ਲੋੜ ਸੀ? ਉਹ ਆਪਣੀਆਂ ਗਲਤੀਆਂ ਦਾ ਅਹਿਸਾਸ ਕਰਨਾ ਬਹੁਤ ਵੱਡੀ ਚੀਜ਼ ਹੁੰਦੀ ਹੈ। ਪਹਿਲਾਂ ਅਹਿਸਾਸ ਕਰਨਾ, ਫਿਰ ਉਹ ਗਲਤੀਆਂ ਦਾ ਮੰਨਣਾ ਉਸ ਤੋਂ ਵੱਡੀ ਚੀਜ਼ ਹੁੰਦੀ ਹੈ।
ਕੈਮਰਾਮੈਨ ਸਤਵੰਤ ਦੇ ਨਾਲ ਮੈਂ ਅਮਨ ਸਿੰਘ, ਲੁਧਿਆਣਾ।